ਬਨਾਰਸ ਯੂਨੀਵਰਸਿਟੀ ਜਾਣ ਦਾ ਹੁਕਮ। Sant Attar Singh Ji ਮਹਾਰਾਜ ਨੂੰ ਪ੍ਰੇਮੀਆਂ ਨੇ ਦੱਸਿਆ ਕਿ ਅਕਾਲ ਕਾਲਜ ਦੀ ਇਮਾਰਤ ਬਣਾਉਣ ਵਿੱਚ ਕੋਈ ਰੁਕਾਵਟ ਪੈ ਸਕਦੀ ਹੈ। ਸੰਤ ਜੀ ਮੰਜੀ ਡਾਹ ਕੇ ਬੈਠ ਗਏ ਅਤੇ 9 ਮਹੀਨੇ ਮਗਰੋਂ ਕਾਲਜ ਦੀ ਉਸਾਰੀ ਸਿਰੇ ਚਾੜ੍ਹ ਕੇ ਹੀ ਉੱਠੇ। ਉਸਾਰੀ ਦੌਰਾਨ 1919 ਵਿੱਚ Sant Teja Singh Ji ਨੇ ਗੁਜਰਾਂਵਾਲੇ ਜਾਣ ਦੀ ਆਗਿਆ ਮੰਗੀ ਤਾਂ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਹਿੰਦੂ ਯੂਨੀਵਰਸਿਟੀ ਵਾਲੇ ਗੁਰਮਤੇ ਬਾਰੇ ਪੁੱਛਿਆ। ਭਾਈ ਤੇਜਾ ਸਿੰਘ ਜੀ ਨੇ ਕਿਹਾ, ਪ੍ਰੇਮੀ ਵਾਰ-ਵਾਰ ਸੱਦ ਰਹੇ ਹਨ ਤੇ ਲਿਖ ਰਹੇ ਹਨ ਕਿ ਗੁਜ਼ਾਰੇ ਮਾਤਰ 500 ਰੁਪਏ ਮਹੀਨਾਵਾਰ ਲੈ ਲਵੋ। ਸੰਤ ਜੀ ਮਹਾਰਾਜ ਨੇ ਹੁਕਮ ਦਿੱਤਾ ਕਿ ਇਸ ਗੱਲ ਨੂੰ ਮਨਜ਼ੂਰ ਕਰ ਲਵੋ। ਅਸੀਂ ਅਕਾਲ ਕਾਲਜ ਵਾਸਤੇ ਕਿਸੇ ਰਾਜੇ ਮਹਾਰਾਜੇ ਪਾਸੋਂ ਮਦਦ ਨਹੀਂ ਮੰਗਣੀ। ਅੱਧਾ ਗੁਜ਼ਾਰਾ ਤੁਸੀਂ ਰੱਖਣਾ ਅਤੇ ਅੱਧਾ ਕਾਲਜ ਦੀ ਸੇਵਾ ਲਈ ਭੇਜੀ ਜਾਣਾ। ਕਲਕੱਤੇ ਤੋਂ ਕਾਲਜ ਲਈ ਗਾਰਡਰ ਅਤੇ ਲੋਹੇ ਦਾ ਸਮਾਨ ਵੀ ਭੇਜਣਾ।